Hello everyone, good afternoon. ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel excellent Punjab ਦੇ ਉੱਤੇ। ਅੱਜ ਅਸੀਂ indian history ਦੀ ਕਲਾਸ ਨੰਬਰ 2 ਸਟਾਰਟ ਕਰ ਰਹੇ ਹਾਂ, ਜਿਸ ਦੇ ਵਿੱਚ ਅਸੀਂ indian history ਦੇ ਕੁਝ ਇੰਪੋਰਟੈਂਟ MCQs cover ਕੀਤੇ ਹਨ, ਜੋ ਕਿ ਤੁਹਾਡੇ ਹਰ ਐਗਜ਼ਾਮ ਲਈ ਬਹੁਤ ਹੀ ਜ਼ਰੂਰੀ ਹਨ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਦਬਾ ਦਿਓ, ਤਾਂ ਕਿ ਹਰੇਕ ਕਲਾਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਪ੍ਰਾਪਤ ਹੋ ਸਕੇ। ਆਓ ਸਟਾਰਟ ਕਰਦੇ ਹਾਂ ਅੱਜ ਦੀ ਕਲਾਸ। ਪ੍ਰਸ਼ਨ ਨੰਬਰ 1, ਮੁਗਲ ਵੰਸ਼ ਦਾ ਮੋਢੀ ਕੌਣ ਸੀ? ਅਕਬਰ, ਬਾਬਰ, ਔਰੰਗਜ਼ੇਬ, ਹਮਾਯੂ। ਇਸ ਦਾ ਸਹੀ ਉੱਤਰ ਹੈ ਬਾਬਰ। ਬਾਬਰ ਦਾ ਜਨਮ 1483 ਈਸਵੀ ਵਿੱਚ ਹੋਇਆ ਸੀ। ਬਾਬਰ ਦੀ ਮੌਤ 1530 ਈਸਵੀ ਨੂੰ ਹੋਈ ਸੀ। ਬਾਬਰ ਦਾ ਮਕਬਰਾ ਕਾਬੁਲ, ਅਫਗਾਨਿਸਤਾਨ ਵਿਖੇ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਬਾਬਰ ਦਾ ਉੱਤਰਾਧਿਕਾਰੀ ਕੌਣ ਸੀ? ਅਕਬਰ, ਜਹਾਂਗੀਰ, ਹਮਾਯੂ, ਔਰੰਗਜ਼ੇਬ। ਇਸ ਦਾ ਸਹੀ ਉੱਤਰ ਹੈ ਹਮਾਯੂ। ਹਮਾਯੂ ਨੇ 1530 ਤੋਂ 1540 ਤੱਕ ਰਾਜ ਕੀਤਾ ਸੀ ਅਤੇ 1539 ਵਿੱਚ ਚੌਂਸਾ ਦੀ ਲੜਾਈ ਹਮਾਯੂ ਅਤੇ ਸ਼ੇਰਸ਼ਾਹ ਸੂਰੀ ਵਿਚਕਾਰ ਹੋਈ ਸੀ, ਜਿਸ ਵਿੱਚ ਹਮਾਯੂ ਹਾਰ ਗਿਆ ਸੀ। ਪ੍ਰਸ਼ਨ ਨੰਬਰ 3, ਪਾਣੀਪਤ ਦੀ ਦੂਸਰੀ ਲੜਾਈ ਕਿੰਨਾਂ ਵਿਚਕਾਰ ਲੜੀ ਗਈ? ਅਕਬਰ ਅਤੇ ਹੇਮੂ, ਬਾਬਰ ਅਤੇ ਇਬਰਾਹਿਮ ਲੋਧੀ, ਅਹਿਮਦ ਸ਼ਾਹ ਅਬਦਾਲੀ ਅਤੇ ਮਰਾਠੇ, ਹਮਾਯੂ ਅਤੇ ਸ਼ੇਰਸ਼ਾਹ ਸੂਰੀ। ਇਸ ਦਾ ਸਹੀ ਉੱਤਰ ਹੈ ਅਕਬਰ ਅਤੇ ਹੇਮੂ ਵਿਚਕਾਰ ਲੜੀ ਗਈ। ਇਹ 5 ਨਵੰਬਰ 1556 ਨੂੰ ਲੜੀ ਗਈ ਸੀ। ਹੇਮੂ ਦਾ ਪੂਰਾ ਨਾਮ ਹੇਮਚੰਦ, ਹੇਮਚੰਦਰ ਵਿਕਰਮਦਿੱਤਿਆ ਸੀ। ਪ੍ਰਸ਼ਨ ਨੰਬਰ 4, ਆਗਰਾ ਦਾ ਤਾਜ ਮਹਿਲ ਕਿਸ ਦੁਆਰਾ ਬਣਵਾਇਆ ਗਿਆ? ਅਕਬਰ, ਸ਼ੇਰਸ਼ਾਹ ਸੂਰੀ, ਸ਼ਾਹਜਹਾਂ, ਅਲਾਉਦੀਨ ਖਿਲਜੀ। ਇਸ ਦਾ ਸਹੀ ਉੱਤਰ ਹੈ ਸ਼ਾਹਜਹਾਂ ਦੁਆਰਾ ਬਣਵਾਇਆ ਗਿਆ ਸੀ। ਅਤੇ ਦਿੱਲੀ ਦੀ ਜਾਮਾ ਮਸਜਿਦ ਜਾਮਾ ਮਸਜਿਦ ਅਤੇ ਲਾਲ ਕਿਲ੍ਹਾ ਵੀ ਸ਼ਾਹਜਹਾਂ ਦੁਆਰਾ ਹੀ ਬਣਵਾਇਆ ਗਿਆ ਸੀ। ਪ੍ਰਸ਼ਨ ਨੰਬਰ 5, ਅੰਗਰੇਜ਼ਾਂ ਨੇ ਭਾਰਤ ਵਿੱਚ ਵਪਾਰ ਕਰਨ ਦੀ ਇਜਾਜ਼ਤ ਕਿਸ ਮੁਗਲ ਬਾਦਸ਼ਾਹ ਤੋਂ ਲਈ ਸੀ? ਸ਼ਾਹਜਹਾਂ, ਅਕਬਰ, ਜਹਾਂਗੀਰ, ਔਰੰਗਜ਼ੇਬ। ਇਸ ਦਾ ਸਹੀ ਉੱਤਰ ਹੈ ਜਹਾਂਗੀਰ ਤੋਂ ਲਈ ਸੀ। ਈਸਟ ਇੰਡੀਆ ਕੰਪਨੀ ਵੱਲੋਂ ਸਰ ਥੋਮਸ ਰਾਏ ਭਾਰਤ ਆਏ ਸਨ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਪ੍ਰਸ਼ਨ ਨੰਬਰ 6, ਕਸ਼ਮੀਰ ਦਾ ਅਕਬਰ ਕਿਸ ਨੂੰ ਕਿਹਾ ਜਾਂਦਾ ਹੈ? ਆਜ਼ਮ ਖਾਂ, ਜ਼ੈਨੁਲ ਆਬਦੀਨ, ਗੁਲਾਬ ਸਿੰਘ, ਹਰੀ ਸਿੰਘ। ਇਸ ਦਾ ਸਹੀ ਉੱਤਰ ਹੈ ਜ਼ੈਨੁਲ ਆਬਦੀਨ। ਪ੍ਰਸ਼ਨ ਨੰਬਰ 7, ਜੌਨਪੁਰ ਸ਼ਹਿਰ ਕਿਸ ਦੀ ਯਾਦ ਵਿੱਚ ਵਸਾਇਆ ਗਿਆ ਸੀ? ਫਿਰੋਜ਼ ਸ਼ਾਹ ਤੁਗਲਕ, ਅਕਬਰ, ਮੁਹੰਮਦ ਬਿਨ ਤੁਗਲਕ, ਬਾਬਰ। ਇਸ ਦਾ ਸਹੀ ਉੱਤਰ ਹੈ ਮੁਹੰਮਦ ਬਿਨ ਤੁਗਲਕ ਦੀ ਯਾਦ ਵਿੱਚ ਵਸਾਇਆ ਗਿਆ ਸੀ। ਇਹ ਫਿਰੋਜ਼ ਸ਼ਾਹ ਦੁਆਰਾ ਇਸ ਸ਼ਹਿਰ ਦੀ ਸਥਾਪਨਾ ਕੀਤੀ ਗਈ ਸੀ। ਪ੍ਰਸ਼ਨ ਨੰਬਰ 8, ਕਿਸ ਮੁਗਲ ਬਾਦਸ਼ਾਹ ਦੇ ਰਾਜਕਾਲ ਦੌਰਾਨ ਚਿੱਤਰਕਾਰੀ ਵਧੀ? ਅਕਬਰ, ਜਹਾਂਗੀਰ, ਸ਼ਾਹਜਹਾਂ, ਬਹਾਦਰ ਸ਼ਾਹ ਜ਼ਫਰ। ਇਸ ਦਾ ਸਹੀ ਉੱਤਰ ਹੈ ਜਹਾਂਗੀਰ। ਪ੍ਰਸ਼ਨ ਨੰਬਰ 9, ਦੀਨ ਇਲਾਹੀ ਧਰਮ ਕਿਸ ਦੁਆਰਾ ਚਲਾਇਆ ਗਿਆ ਸੀ? ਬਾਬਰ, ਔਰੰਗਜ਼ੇਬ, ਅਕਬਰ, ਅਲਾਉਦੀਨ ਖਿਲਜੀ। ਇਸ ਦਾ ਸਹੀ ਉੱਤਰ ਹੈ ਅਕਬਰ। ਪ੍ਰਸ਼ਨ ਨੰਬਰ 10, ਤਾਨਸੇਨ ਦਾ ਅਸਲ ਨਾਮ ਕੀ ਸੀ? ਰਾਮਤਨੂ ਪਾਂਡੇ, ਮੰਗਲ ਪਾਂਡੇ, ਬੀਰਬਲ, ਇਹਨਾਂ ਵਿੱਚੋਂ ਕੋਈ ਨਹੀਂ। ਇਸ ਦਾ ਰਾਈਟ ਆਨਸਰ ਹੈ ਰਾਮਤਨੂ ਪਾਂਡੇ। ਇਹ ਅਕਬਰ ਦੇ ਦਰਬਾਰ ਵਿੱਚ ਇੱਕ ਸੰਗੀਤਕਾਰ ਸੀ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਮੁਗਲ ਬਾਦਸ਼ਾਹ ਅਕਬਰ ਦੇ ਸਮੇਂ ਵਿੱਤ ਮੰਤਰੀ ਕੌਣ ਸੀ? ਬੀਰਬਲ, ਟੋਡਰਮਲ, ਬੈਰਮ ਖਾਨ, ਅਬੁਲ ਫਜ਼ਲ। ਇਸ ਦਾ ਸਹੀ ਉੱਤਰ ਹੈ ਟੋਡਰਮਲ। ਪ੍ਰਸ਼ਨ ਨੰਬਰ 12, ਮੁੰਤਖਬ ਉਤ ਤਵਾਰੀਖ ਕਿਸ ਦੀ ਰਚਨਾ ਹੈ? ਬਦਿਊਨੀ, ਅਬੁਲ ਫਜ਼ਲ, ਜਹਾਂਗੀਰ, ਅਕਬਰ। ਇਸ ਦਾ ਸਹੀ ਉੱਤਰ ਹੈ ਬਦਿਊਨੀ। ਬਦਿਊਨੀ ਇਹ ਇੱਕ ਇਤਿਹਾਸਕਾਰ ਸੀ। ਪ੍ਰਸ਼ਨ ਨੰਬਰ 13, ਹਲਦੀ ਘਾਟੀ ਦੀ ਲੜਾਈ ਵਿੱਚ ਬਾਦਸ਼ਾਹ ਅਕਬਰ ਨੇ ਕਿਸ ਨੂੰ ਹਰਾਇਆ ਸੀ? ਮਹਾਰਾਣਾ ਪ੍ਰਤਾਪ, ਸੂਰਜ ਹਾਡਾ, ਹੈਮੂ, ਇਬਰਾਹਿਮ ਲੋਧੀ। ਇਸ ਦਾ ਸਹੀ ਉੱਤਰ ਹੈ ਮਹਾਰਾਣਾ ਪ੍ਰਤਾਪ ਨੂੰ ਹਰਾਇਆ ਸੀ। ਇਹ ਲੜਾਈ 1576 ਵਿੱਚ ਲੜੀ ਗਈ ਸੀ।
ਪ੍ਰਸ਼ਨ ਨੰਬਰ 14, ਅਕਬਰ ਦੇ ਸਮੇਂ ਰਾਣੀ ਦੁਰਗਾਵਤੀ ਕਿੱਥੇ ਦੀ ਸ਼ਾਸਕ ਸੀ? ਗੋਂਡਵਾਨਾ, ਅਹਿਮਦਨਗਰ, ਝਾਂਸੀ, ਕਸ਼ਮੀਰ। ਇਸ ਦਾ ਸਹੀ ਉੱਤਰ ਹੈ ਗੋਂਡਵਾਨਾ। ਇਸ ਨੂੰ ਅਕਬਰ ਦੇ ਕਮਾਂਡਰ ਆਸਫ ਖਾਂ ਨੇ ਹਰਾਇਆ ਸੀ। ਪ੍ਰਸ਼ਨ ਨੰਬਰ 15, ਹੇਠ ਦਿੱਤਿਆਂ ਵਿੱਚੋਂ ਚੌਂਸਾ ਦੀ ਲੜਾਈ ਕਿਹਨਾਂ ਵਿਚਕਾਰ ਲੜੀ ਗਈ? ਇਬਰਾਹਿਮ ਲੋਧੀ ਅਤੇ ਬਾਬਰ, ਅਕਬਰ ਅਤੇ ਹੇਮੂ, ਮਹਾਰਾਣਾ ਪ੍ਰਤਾਪ ਅਤੇ ਅਕਬਰ, ਹਮਾਯੂ ਅਤੇ ਸ਼ੇਰਸ਼ਾਹ ਸੂਰੀ। ਇਸ ਦਾ ਰਾਈਟ ਆਨਸਰ ਹੈ ਹਮਾਯੂ ਅਤੇ ਸ਼ੇਰਸ਼ਾਹ ਸੂਰੀ ਵਿਚਕਾਰ 1539 ਈਸਵੀ ਨੂੰ ਲੜੀ ਗਈ। ਇਸ ਵਿੱਚ ਸ਼ੇਰਸ਼ਾਹ ਸੂਰੀ ਨੇ ਹਮਾਯੂ ਨੂੰ ਹਰਾ ਦਿੱਤਾ ਸੀ। ਪ੍ਰਸ਼ਨ ਨੰਬਰ 16, ਤੁਲਸੀਦਾਸ ਕਿਸ ਦਾ ਸਮਕਾਲੀ ਸੀ? ਬਾਬਰ, ਹਮਾਯੂ, ਅਕਬਰ, ਔਰੰਗਜ਼ੇਬ। ਇਸ ਦਾ ਸਹੀ ਉੱਤਰ ਹੈ ਅਕਬਰ ਦਾ ਸਮਕਾਲੀ ਸੀ। ਇਸ ਦਾ ਅਸਲ ਨਾਮ ਰਾਮ ਬੋਲਾ ਦੁਬੇ ਸੀ। ਇਸ ਨੇ ਹਨੂਮਾਨ ਚਾਲੀਸਾ ਦੀ ਰਚਨਾ ਕੀਤੀ ਸੀ। ਪ੍ਰਸ਼ਨ ਨੰਬਰ 17, ਰਾਮਚਰਿਤ ਮਾਨਸ ਕਿਸ ਦੀ ਰਚਨਾ ਹੈ? ਅਕਬਰ, ਤੁਲਸੀਦਾਸ, ਕਬੀਰਦਾਸ, ਬੀਰਬਲ। ਇਸ ਦਾ ਸਹੀ ਉੱਤਰ ਹੈ ਤੁਲਸੀਦਾਸ ਦੀ ਰਚਨਾ ਹੈ। ਪ੍ਰਸ਼ਨ ਨੰਬਰ 18, ਖਾਨਵਾ ਦੀ ਲੜਾਈ ਕਦੋਂ ਲੜੀ ਗਈ? 1527 ਵਿੱਚ, 1576 ਵਿੱਚ, 1525 ਵਿੱਚ, 1526 ਵਿੱਚ। ਇਸ ਦਾ ਸਹੀ ਉੱਤਰ ਹੈ 1527 ਵਿੱਚ ਲੜੀ ਗਈ। ਇਹ ਬਾਬਰ ਅਤੇ ਮੇਵਾੜ ਦੇ ਰਾਜਾ ਰਾਣਾ ਸਾਂਗਾ ਵਿਚਕਾਰ ਲੜੀ ਗਈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਜਹਾਂਗੀਰ ਦਾ ਮਕਬਰਾ ਕਿੱਥੇ ਸਥਿਤ ਹੈ? ਦਿੱਲੀ, ਲਾਹੌਰ, ਆਗਰਾ, ਪਾਨੀਪਤ। ਇਸ ਦਾ ਸਹੀ ਉੱਤਰ ਹੈ ਲਾਹੌਰ। ਪ੍ਰਸ਼ਨ ਨੰਬਰ 20, ਰਕਤੇ ਆਲਮਗੀਰੀ ਕਿਸ ਦੀ ਰਚਨਾ ਹੈ? ਅਬੁਲ ਫਜ਼ਲ, ਔਰੰਗਜ਼ੇਬ, ਮੁੱਲਾ ਦਾਊਦ, ਜਹਾਂਗੀਰ। ਇਸ ਦਾ ਸਹੀ ਉੱਤਰ ਹੈ ਔਰੰਗਜ਼ੇਬ ਦੀ ਰਚਨਾ ਹੈ। ਔਰੰਗਜ਼ੇਬ ਨੇ 1658 ਈਸਵੀ ਤੋਂ 1707 ਈਸਵੀ ਤੱਕ ਰਾਜ ਕੀਤਾ ਸੀ। ਪ੍ਰਸ਼ਨ ਨੰਬਰ 21, ਸਾਮੂਗੜ੍ਹ ਦੀ ਲੜਾਈ ਵਿੱਚ ਔਰੰਗਜ਼ੇਬ ਨੇ ਕਿਸ ਨੂੰ ਹਰਾਇਆ? ਆਦਿਲ ਸ਼ਾਹ, ਦਾਰਾ ਸ਼ਿਕੋ, ਵਜ਼ੀਰ ਖਾਂ, ਮਹਾਰਾਣਾ ਪ੍ਰਤਾਪ। ਇਸ ਦਾ ਸਹੀ ਉੱਤਰ ਹੈ ਦਾਰਾ ਸ਼ਿਕੋ ਨੂੰ ਹਰਾਇਆ ਸੀ ਅਤੇ ਆਪਣੇ ਪਿਤਾ ਸ਼ਾਹਜਹਾਂ ਨੂੰ।
ਸ਼ਾਹਜਹਾਂ ਨੂੰ ਜੇਲ੍ਹ ਵਿੱਚ ਸੁੱਟ ਦਿੱਤਾ ਸੀ ਅਤੇ ਜੇਲ੍ਹ ਵਿੱਚ ਹੀ ਉਸ ਦੀ ਮੌਤ ਹੋ ਗਈ ਸੀ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਸਲੀਮ ਕਿਸ ਬਾਦਸ਼ਾਹ ਨੂੰ ਕਿਹਾ ਜਾਂਦਾ ਹੈ? ਅਕਬਰ, ਜਹਾਂਗੀਰ, ਹਮਾਯੂ, ਔਰੰਗਜ਼ੇਬ। ਇਸ ਦਾ ਸਹੀ ਉੱਤਰ ਹੈ ਜਹਾਂਗੀਰ। ਜਹਾਂਗੀਰ ਦਾ ਅਸਲ ਨਾਮ ਸਲੀਮ ਸੀ। ਪ੍ਰਸ਼ਨ ਨੰਬਰ 23, ਪਾਣੀਪਤ ਦੀ ਤੀਜੀ ਲੜਾਈ ਕਿੰਨਾਂ ਵਿਚਕਾਰ ਹੋਈ ਸੀ? ਅਹਿਮਦ ਸ਼ਾਹ ਅਬਦਾਲੀ ਅਤੇ ਮਰਾਠਿਆਂ ਵਿਚਕਾਰ, ਅਕਬਰ ਅਤੇ ਹੇਮੂ ਵਿਚਕਾਰ, ਬਾਬਰ ਅਤੇ ਇਬਰਾਹਿਮ ਲੋਧੀ ਵਿਚਕਾਰ, ਮੁਹੰਮਦ ਗੋਰੀ ਅਤੇ ਪ੍ਰਿਥਵੀ ਰਾਜ ਚੌਹਾਨ ਵਿਚਕਾਰ। ਇਸ ਦਾ ਰਾਈਟ ਆਨਸਰ ਹੈ ਅਹਿਮਦ ਸ਼ਾਹ ਅਬਦਾਲੀ ਅਤੇ ਮਰਾਠਿਆਂ ਵਿਚਕਾਰ। ਇਹ ਲੜਾਈ 1762 ਈਸਵੀ ਵਿੱਚ ਲੜੀ ਗਈ ਸੀ। ਪ੍ਰਸ਼ਨ ਨੰਬਰ 24, ਸਰ ਥਾਮਸ ਰੋਏ ਕਿਸ ਦੇ ਰਾਜ ਕਾਲ ਸਮੇਂ ਭਾਰਤ ਆਇਆ ਸੀ? ਅਕਬਰ, ਜਹਾਂਗੀਰ, ਫਰੂਖਸ਼ੀਅਰ, ਬਹਾਦਰ ਸ਼ਾਹ ਜ਼ਫਰ। ਇਸ ਦਾ ਸਹੀ ਉੱਤਰ ਹੈ ਜਹਾਂਗੀਰ ਦੇ ਸਮੇਂ ਭਾਰਤ ਆਇਆ ਸੀ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਹੇਠਾਂ ਲਿਖੀਆਂ ਲੜਾਈਆਂ ਦਾ ਮੇਲ ਕਰੋ। ਸਮਾਂ ਅਤੇ ਲੜਾਈਆਂ। 1762, 1762 ਪਾਣੀਪਤ ਦੀ ਤੀਜੀ ਲੜਾਈ, 1526 ਵਿੱਚ ਪਾਣੀਪਤ ਦੀ ਪਹਿਲੀ ਲੜਾਈ, 1556 ਵਿੱਚ ਪਾਣੀਪਤ ਦੀ ਦੂਜੀ ਲੜਾਈ, 1576 ਵਿੱਚ ਹਲਦੀ ਘਾਟੀ ਦੀ ਲੜਾਈ। ਇਸ ਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ 1। ਪ੍ਰਸ਼ਨ ਨੰਬਰ 26, ਪਲਾਸੀ ਦੀ ਲੜਾਈ ਕਦੋਂ ਲੜੀ ਗਈ? 1774 ਵਿੱਚ, 1764 ਵਿੱਚ, 1757 ਵਿੱਚ, 1857 ਵਿੱਚ। ਇਸ ਦਾ ਰਾਈਟ ਆਨਸਰ ਹੈ 1757 ਵਿੱਚ ਲੜੀ ਗਈ। ਇਹ ਬੰਗਾਲ ਦੇ ਨਵਾਬ ਸਿਰਾਜੁਦੌਲਾ ਅਤੇ ਅੰਗਰੇਜ਼ਾਂ ਵਿਚਕਾਰ ਲੜੀ ਗਈ ਸੀ। ਅੰਗਰੇਜ਼ੀ ਫੌਜ ਦੀ ਅਗਵਾਈ ਰਾਬਰਟ ਕਲਾਈਵ ਦੁਆਰਾ ਕੀਤੀ ਗਈ ਸੀ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਬਕਸਰ ਦੀ ਲੜਾਈ ਕਦੋਂ ਲੜੀ ਗਈ? 1764 ਵਿੱਚ, 1762 ਵਿੱਚ, 1761 ਵਿੱਚ, 1774 ਵਿੱਚ। ਇਸ ਦਾ ਰਾਈਟ ਆਨਸਰ ਹੈ 1764 ਵਿੱਚ ਲੜੀ ਗਈ ਸੀ। ਇਸ ਲੜਾਈ ਤੋਂ ਬਾਅਦ ਅੰਗਰੇਜ਼ਾਂ ਨੂੰ ਬਿਹਾਰ, ਬੰਗਾਲ, ਉੜੀਸਾ ਤੇ ਬਿਨਾਂ ਟੈਕਸ ਦਿੱਤੇ ਵਪਾਰ ਕਰਨ ਦਾ ਅਧਿਕਾਰ ਮਿਲ ਗਿਆ ਸੀ। ਇਹ ਸ਼ਾਹ ਆਲਮ ਦੂਜੇ ਦੁਆਰਾ ਦਿੱਤਾ ਗਿਆ ਸੀ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਮੁਗਲ ਸਾਮਰਾਜ ਦਾ ਸਭ ਤੋਂ ਮਹਾਨ ਸ਼ਾਸਕ ਕੌਣ ਸੀ? ਔਰੰਗਜ਼ੇਬ, ਅਕਬਰ, ਬਾਬਰ, ਬਹਾਦਰ ਸ਼ਾਹ ਜ਼ਫਰ। ਇਸ ਦਾ ਸਹੀ ਉੱਤਰ ਹੈ ਅਕਬਰ।
ਪ੍ਰਸ਼ਨ ਨੰਬਰ 29, ਅਕਬਰ ਦੀ ਜੀਵਨੀ ਦਾ ਕੀ ਨਾਮ ਸੀ? ਬਾਬਰਨਾਮਾ, ਤੁਜ਼ਕੇ ਜਹਾਂਗੀਰੀ, ਅਕਬਰਨਾਮਾ, ਰਖਤੇ ਆਲਮਗੀਰੀ। ਇਸ ਦਾ ਰਾਈਟ ਆਨਸਰ ਹੈ ਅਕਬਰਨਾਮਾ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਹਮਾਯੂਨਾਮਾ ਕਿਸ ਦੁਆਰਾ ਲਿਖਿਆ ਗਿਆ? ਅਕਬਰ, ਹਮਾਯੂ, ਗੁਲਬਦਨ ਬੇਗਮ, ਮੁੱਲਾ ਦਾਊਦ। ਇਸ ਦਾ ਸਹੀ ਉੱਤਰ ਹੈ ਗੁਲਬਦਨ ਬੇਗਮ ਦੁਆਰਾ ਲਿਖਿਆ ਗਿਆ ਸੀ। ਇਹ ਹਮਾਯੂ ਦੀ ਸਿਸਟਰ ਸੀ ਅਤੇ ਬਾਬਰ ਦੀ ਡਾਊਟਰ ਸੀ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਤਾਜ ਮਹਿਲ ਦਾ ਆਰਕੀਟੈਕਚਰ ਕਿਸ ਨੇ ਤਿਆਰ ਕੀਤਾ? ਉਸਤਾਦ ਅਹਿਮਦ ਲਾਹੌਰੀ, ਦਾਊਦ ਦਾ ਯਾਕੂਤ, ਸ਼ਾਹਜਹਾਂ, ਮੁਮਤਾਜ਼। ਇਸ ਦਾ ਸਹੀ ਉੱਤਰ ਹੈ ਉਸਤਾਦ ਅਹਿਮਦ ਲਾਹੌਰੀ ਦੁਆਰਾ ਇਸ ਦਾ ਆਰਕੀਟੈਕਚਰ ਤਿਆਰ ਕੀਤਾ ਗਿਆ ਸੀ। ਪ੍ਰਸ਼ਨ ਨੰਬਰ 32, ਲਾਲ ਕਿਲਾ ਕਿਸ ਨੇ ਬਣਵਾਇਆ ਸੀ? ਸ਼ਾਹਜਹਾਂ, ਜਹਾਂਗੀਰ, ਅਕਬਰ, ਔਰੰਗਜ਼ੇਬ। ਇਸ ਦਾ ਸਹੀ ਉੱਤਰ ਹੈ ਸ਼ਾਹਜਹਾਂ ਦੁਆਰਾ ਬਣਵਾਇਆ ਗਿਆ ਸੀ। 1639 ਵਿੱਚ ਇਹ ਬਣਵਾਇਆ ਗਿਆ ਸੀ। ਪ੍ਰਸ਼ਨ ਨੰਬਰ 33, ਕਿਸ ਲੜਾਈ ਤੋਂ ਬਾਅਦ ਈਸਟ ਇੰਡੀਆ ਕੰਪਨੀ ਨੂੰ ਬੰਗਾਲ, ਬਿਹਾਰ ਅਤੇ ਉੜੀਸਾ ਤੇ ਬਿਨਾਂ ਟੈਕਸ ਦਿੱਤੇ ਵਪਾਰ ਕਰਨ ਦਾ ਅਧਿਕਾਰ ਮਿਲ ਗਿਆ? ਪਲਾਸੀ ਦੀ ਲੜਾਈ 1757, ਬਕਸਰ ਦੀ ਲੜਾਈ 1764, 1857 ਦਾ ਵਿਦਰੋਹ, ਇਹਨਾਂ ਵਿੱਚੋਂ ਕੋਈ ਨਹੀਂ। ਇਸ ਦਾ ਰਾਈਟ ਆਨਸਰ ਹੈ ਬਕਸਰ ਦੀ ਲੜਾਈ 1764। ਇਹ ਅਧਿਕਾਰ ਪੂਰੀ ਤਰ੍ਹਾਂ 1765 ਵਿੱਚ ਮੁਗਲ ਬਾਦਸ਼ਾਹ ਸ਼ਾਹ ਆਲਮ ਦੂਜੇ ਦੁਆਰਾ ਅੰਗਰੇਜ਼ਾਂ ਨੂੰ ਦਿੱਤਾ ਗਿਆ ਸੀ, ਜਿਸ ਨੂੰ ਦੀਵਾਨੀ ਅਧਿਕਾਰ ਕਿਹਾ ਜਾਂਦਾ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਹਮੀਦਾ ਬਾਨੂ ਬੇਗਮ ਕੌਣ ਸੀ? ਅਕਬਰ ਦੀ ਪਤਨੀ, ਬਾਬਰ ਦੀ ਪਤਨੀ, ਜਹਾਂਗੀਰ ਦੀ ਪਤਨੀ, ਹਮਾਯੂ ਦੀ ਪਤਨੀ। ਇਸ ਦਾ ਰਾਈਟ ਆਨਸਰ ਹੈ ਹਮਾਯੂ ਦੀ ਪਤਨੀ। ਪ੍ਰਸ਼ਨ ਨੰਬਰ 35, ਗੁਜਰਾਤ ਦੀ ਜਿੱਤ ਦੀ ਖੁਸ਼ੀ ਵਿੱਚ ਅਕਬਰ ਨੇ ਬੁਲੰਦ ਦਰਵਾਜ਼ਾ ਕਿੱਥੇ ਬਣਵਾਇਆ ਸੀ? ਦਿੱਲੀ ਵਿੱਚ, ਲਾਹੌਰ ਵਿੱਚ, ਕਲਕੱਤਾ ਵਿੱਚ, ਫਤਿਹਪੁਰ ਸਿਕਰੀ ਵਿੱਚ। ਇਸ ਦਾ ਰਾਈਟ ਆਨਸਰ ਹੈ ਫਤਿਹਪੁਰ ਸਿਕਰੀ ਵਿੱਚ 1575 ਈਸਵੀ ਵਿੱਚ ਬਣਵਾਇਆ ਸੀ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਸ਼ਾਹਜਹਾਂ ਦੀ ਬੇਗਮ ਮੁਮਤਾਜ਼ ਮਹਿਲ ਦਾ ਅਸਲ ਨਾਮ ਕੀ ਸੀ? ਅਰਜੁਮੰਦ ਬਾਨੋ ਬੇਗਮ, ਹਮੀਦਾ ਬਾਨੋ ਬੇਗਮ, ਗੁਲਬਦਨ ਬੇਗਮ, ਇਹਨਾਂ ਵਿੱਚੋਂ ਕੋਈ ਨਹੀਂ। ਇਸ ਦਾ ਰਾਈਟ ਆਨਸਰ ਹੈ ਅੰਜੁਮੰਦ ਬਾਨੋ ਬੇਗਮ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਜਜ਼ੀਆ ਕਰ ਕਿਸ ਮੁਗਲ ਬਾਦਸ਼ਾਹ ਨੇ ਹਟਾਇਆ ਸੀ? ਸ਼ਾਹਜਹਾਂ, ਅਕਬਰ, ਜਹਾਂਗੀਰ, ਬਾਬਰ। ਇਸ ਦਾ ਸਹੀ ਉੱਤਰ ਹੈ ਅਕਬਰ ਦੁਆਰਾ ਇਹ ਕਰ ਹਟਾਇਆ ਗਿਆ ਸੀ। ਇਹ ਬ੍ਰਾਹਮਣਾਂ ਦੇ ਉੱਪਰ ਲਗਾਇਆ ਜਾਂਦਾ ਸੀ।
ਪ੍ਰਸ਼ਨ ਨੰਬਰ 38, ਔਰੰਗਜ਼ੇਬ ਦਾ ਮਕਬਰਾ ਕਿੱਥੇ ਸਥਿਤ ਹੈ? ਦਿੱਲੀ, ਆਗਰਾ, ਲਾਹੌਰ, ਔਰੰਗਾਬਾਦ। ਇਸ ਦਾ ਸਹੀ ਉੱਤਰ ਹੈ ਔਰੰਗਾਬਾਦ, ਮਹਾਰਾਸ਼ਟਰ ਵਿੱਚ ਇਸ ਦਾ ਮਕਬਰਾ ਸਥਿਤ ਹੈ। ਔਰੰਗਾਬਾਦ ਦਾ ਨਾਮ ਬਦਲ ਕੇ ਸ਼ੰਭਾਜੀ ਨਗਰ ਰੱਖਿਆ ਗਿਆ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਹੇਠ ਲਿਖਿਆਂ ਵਿੱਚੋਂ ਮਨਸਬਦਾਰੀ ਪ੍ਰਣਾਲੀ ਕਿਸ ਮੁਗਲ ਬਾਦਸ਼ਾਹ ਨੇ ਸ਼ੁਰੂ ਕੀਤੀ ਸੀ? ਅਕਬਰ, ਸ਼ਾਹਜਹਾਂ, ਬਾਬਰ, ਜਹਾਂਗੀਰ। ਇਸ ਦਾ ਰਾਈਟ ਆਨਸਰ ਹੈ ਅਕਬਰ। ਪ੍ਰਸ਼ਨ ਨੰਬਰ 40, ਵੀ.ਏ. ਸਮਿਥ ਨੇ ਕਿਸ ਮੁਗਲ ਬਾਦਸ਼ਾਹ ਦੇ ਕਾਰਜਕਾਲ ਨੂੰ ਸੁਨਹਿਰੀ ਯੁੱਗ ਕਿਹਾ ਹੈ? ਅਕਬਰ, ਸ਼ਾਹਜਹਾਂ, ਜਹਾਂਗੀਰ, ਔਰੰਗਜ਼ੇਬ। ਇਸ ਦਾ ਰਾਈਟ ਆਨਸਰ ਹੈ ਸ਼ਾਹਜਹਾਂ। ਪ੍ਰਸ਼ਨ ਨੰਬਰ 41, ਮਹਿਰੂਨ ਨਿਸ਼ਾ ਕਿਸ ਦੀ ਬੇਗਮ ਸੀ? ਜਹਾਂਗੀਰ, ਔਰੰਗਜ਼ੇਬ, ਬਾਬਰ, ਸ਼ਾਹਜਹਾਂ। ਇਸ ਦਾ ਰਾਈਟ ਆਨਸਰ ਹੈ ਜਹਾਂਗੀਰ। ਇਸ ਨੂੰ ਨੂਰ ਜਹਾਂ ਵਜੋਂ ਵੀ ਜਾਣਿਆ ਜਾਂਦਾ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਬਾਬਰ ਕਿੱਥੋਂ ਦਾ ਸ਼ਾਸਕ ਸੀ? ਫਰਗਾਨਾ ਦਾ, ਬਲੋਚਿਸਤਾਨ, ਮੁਲਤਾਨ, ਪੰਜਾਬ। ਇਸ ਦਾ ਰਾਈਟ ਆਨਸਰ ਹੈ ਫਰਗਾਨਾ ਦਾ ਸ਼ਾਸਕ ਸੀ। ਪ੍ਰਸ਼ਨ ਨੰਬਰ 43, ਮੁਗਲ ਬਾਦਸ਼ਾਹ ਬਾਬਰ ਦੇ ਪਿਤਾ ਦਾ ਕੀ ਨਾਮ ਸੀ? ਉਮਰ ਸ਼ੇਖ ਮਿਰਜ਼ਾ, ਤੈਮੂਰ, ਨਾਦਰ ਸ਼ਾਹ, ਅਲੀ ਮਿਰਜ਼ਾ। ਇਸ ਦਾ ਰਾਈਟ ਆਨਸਰ ਹੈ ਉਮਰ ਸ਼ੇਖ ਮਿਰਜ਼ਾ। ਪ੍ਰਸ਼ਨ ਨੰਬਰ 44, ਅਹਿਮਦ ਸ਼ਾਹ ਅਬਦਾਲੀ ਕਿੱਥੋਂ ਦਾ ਸ਼ਾਸਕ ਸੀ? ਦਿੱਲੀ, ਅਵਧ, ਕਲਕੱਤਾ, ਅਫਗਾਨਿਸਤਾਨ। ਇਸ ਦਾ ਰਾਈਟ ਆਨਸਰ ਹੈ ਅਫਗਾਨਿਸਤਾਨ ਦਾ ਸ਼ਾਸਕ ਸੀ। ਇਸ ਨੇ ਭਾਰਤ ਉੱਪਰ 8 ਹਮਲੇ ਕੀਤੇ ਸਨ, 1748 ਤੋਂ 1767 ਤੱਕ। ਪ੍ਰਸ਼ਨ ਨੰਬਰ 45, ਜਿੰਦਾ ਪੀਰ ਕਿਸ ਮੁਗਲ ਬਾਦਸ਼ਾਹ ਨੂੰ ਕਿਹਾ ਜਾਂਦਾ ਹੈ? ਅਕਬਰ, ਔਰੰਗਜ਼ੇਬ, ਬਾਬਰ, ਜਹਾਂਗੀਰ। ਇਸ ਦਾ ਰਾਈਟ ਆਨਸਰ ਹੈ ਔਰੰਗਜ਼ੇਬ ਨੂੰ ਜਿੰਦਾ ਪੀਰ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਮੁਗਲ ਵੰਸ਼ ਦਾ ਆਖਰੀ ਰਾਜਾ ਕੌਣ ਸੀ? ਸ਼ਾਹ ਆਲਮ, ਔਰੰਗਜ਼ੇਬ, ਬਹਾਦਰ ਸ਼ਾਹ ਜ਼ਫਰ, ਮੁਹੰਮਦ ਸ਼ਾਹ ਰੰਗੀਲਾ। ਇਸ ਦਾ ਰਾਈਟ ਆਨਸਰ ਹੈ ਮੁਹੰਮਦ ਬਹਾਦਰ ਸ਼ਾਹ ਜ਼ਫਰ ਮੁਗਲ ਵੰਸ਼ ਦਾ ਆਖਰੀ ਰਾਜਾ ਸੀ। ਇਸ ਨੂੰ 1857 ਦੇ ਵਿਦਰੋਹ ਤੋਂ ਬਾਅਦ ਬਰਮਾ ਦੀ ਜੇਲ੍ਹ ਵਿੱਚ ਭੇਜ ਦਿੱਤਾ ਗਿਆ ਸੀ ਅਤੇ 1862 ਵਿੱਚ ਉਸ ਦੀ ਮੌਤ ਹੋ ਗਈ ਸੀ।
ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਖਾਨ ਜਹਾਨ ਲੋਧੀ ਵੱਲੋਂ ਕਿਸ ਦੀ ਹਕੂਮਤ ਦੌਰਾਨ ਬਗਾਵਤ ਕੀਤੀ ਗਈ ਸੀ? ਔਰੰਗਜ਼ੇਬ, ਸ਼ਾਹਜਹਾਂ, ਇਬਰਾਹਿਮ ਲੋਧੀ, ਅਕਬਰ। ਇਸ ਦਾ ਸਹੀ ਉੱਤਰ ਹੈ ਸ਼ਾਹਜਹਾਂ। ਜੇਕਰ ਕਲਾਸ ਵਧੀਆ ਲੱਗੀ ਤਾਂ ਕਲਾਸ ਨੂੰ ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਨੂੰ ਦਬਾ ਦਿਓ ਅਤੇ ਲਾਈਕ ਬਟਨ ਨੂੰ ਦਬਾ ਦਿਓ। ਮਿਲਦੇ ਹਾਂ ਅਗਲੀ ਕਲਾਸ ਵਿੱਚ।